ਆਜੋ ਆਜੋ ਖੜ ਜਾਓ ਖੜ ਜਾਓ ਜਸਪ੍ਰੀਤ ਆ ਜਾ ਜਗਦੀਪ।
ਆਜੋ ਜੀ ਆਜੋ ਆਜੋ ਆਜੋ।
ਆਜੋ ਆਜੋ ਨਾ
ਬਾਈ bfa mela Dhanaula ਦੇ ਵਿੱਚ ਖੜੇ ਆ ਤਾਂ ਜਿਹੜੇ ਬਾਈ ਲਖਬੀਰ ਦੀ ਝੋਟੀ ਪਿਛਲੇ ਸਾਲ ਚੈਂਪੀਅਨ ਬਣੀ ਸੀ ਨਾ ਉਹ ਸਾਰੇ ਮੇਲਿਆਂ ਦੀ ਚੈਂਪੀਅਨ ਬਣ ਗਈ ਸੀਗੀ। ਬਾਈ ਉਹਦਾ ਨਾਂ ਕੀ ਸੀਗਾ?
ਅਸੀਂ ਤਾਂ ਕੋਹੇ ਨੂਰ ਦੀ।
ਅੱਛਾ। ਉਹ ਨਾਂ ਨਹੀਂ ਰੱਖਿਆ ਸੀ ਕੋਈ
ਤੇ ਉਹਦਾ ਨਾਂ ਨਾਂ ਅਸੀਂ ਉਹਦਾ ਰੱਖਿਆ ਸੀਗਾ ਨਾਂ ਅਸੀਂ ਲਸਮੂ ਹੀ ਰੱਖਿਆ ਵਾ ਸੀ ਉਹਦਾ ਹਾਂਜੀ
ਅੱਛਾ ਲక్ష్ਮੀ ਰੱਖਿਆ ਹੋਇਆ ਸੀਗਾ। ਜਿਹੜੇ ਬਾਈ ਕੋਹੇ ਨੂਰ ਦੀ ਕੱਟੀ ਪਿਛਲੇ ਸਾਲ ਚੈਂਪੀਅਨ ਬਣੀ ਆ ਨਾ ਇਹ ਉਹਦੀ ਕੱਟੀ ਆ। ਇਹ ਕਿਹੜੇ ਦੀ ਆ ਬਾਈ ਸੀਮਨ ਦੀ ਨਵਾਬ ਦੀ ਆ ਠੀਕ ਆ ਉਹਨੂੰ ਨਵਾਬ ਤੋਂ ਗੱਭਣ ਕਰਾਇਆ ਹੋਇਆ ਸੀ ਨਾ ਉਦੋਂ।
ਇਹ ਬਾਈ ਨਵਾਬ ਦੀ ਆ। ਹਾਂ ਹਾਂ। ਹਾਂਜੀ ਹਾਂ।
ਠੀਕ ਆ ਇਹ ਕਿੰਨੇ ਟਾਈਮ ਦੀ ਹੋ ਗਈ ਬਾਈ?
ਇਹ ਬਾਈ ਜੀ 4 ਮਹੀਨੇ 10 ਕੁ ਦਿਨਾਂ ਦੀ ਆ।
4 ਮਹੀਨੇ 10 ਦਿਨਾਂ ਦੀ ਹੋ ਗਈ ਹੁਣ ਇਹ ਦੂਜੇ ਨਾਮ ਉਹ ਤੇ ਆ ਗਈ ਹੈ ਨਾ।
ਹਾਂ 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 ਜੀ ਹਾਂ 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 ਜੀ ਦੂਜੇ ਨੰਬਰ ਤੇ ਆ।
ਦੂ- ਦੂਜੀ position ਦੂਜੇ ਨੰਬਰ ਤੇ ਆ ਬਾਈ ਦੇਖ ਲਓ ਬਾਈ ਬਰੀਡ ਦੇਖ ਲਓ।
ਹਾਂ ਹਾਂ ਹਾਂ
ਕਰੀ ਬਾਈ ਗਾਹਾਂ ਨੂੰ ਤੋਰੀ।
ਹਾਂ ਹੈਲੋ ਆਜੋ।
ਤੋਰੀ ਚ ਕੱਟੀ ਗਾਹਾਂ ਨੂੰ। ਲਓ ਬਾਈ ਵਧੀਆ ਗਰੋਥ ਆ ਯਾਰ ਕੱਟੀ ਦੀ ਹੈ ਨਾ। ਕਿੰਨਾ ਦੁੱਧ ਛੱਡਦੇ ਰਹੇ ਹੋ ਬਾਈ ਇਹਨੂੰ ਫਿਰ?
ਬਾਈ ਦੁੱਧ ਤਾਂ ਫਿਰ ਜਦੋਂ ਕੋਈ ਬੱਚਾ ਪਾਲਣਾ ਵੀ ਦੁੱਧ ਤਾਂ ਵਧ ਕੇ ਹੀ ਸਰਨਾ ਪੈਂਦਾ।
ਅੱਛਾ।
ਹਾਂ।
ਤਾਂ ਵੀ ਕਿੰਨਾ ਕ?
ਵੀਰੇ ਅ, ਦੋ ਮਹੀਨੇ ਦਾ ਪਹਿਲਾਂ ਅ, ਅੱਧੇ ਦੁੱਧ ਵਾਂਗੂ ਛੱਡਿਆ ਝੋਟੀ ਦਾ।
ਝੋਟੀ ਦਾ ਠੀਕ ਆ ਹੂੰ, ਕਿੰਨੇ ਦੁੱਧ ਤੇ ਆ ਗਈ ਸੀ ਕੱਟੀ ਉਹ ਆਪਣੀ?
ਹਾਂ ਉਦੋਂ ਬਾਅਦ ਫਿਰ ਥੋੜਾ ਥੋੜਾ ਘਟਾ ਲਿਆ ਸੀ। ਤੇ ਅ, ਬਾਈ ਉਹ 15 16 ਤੇ ਚੱਲੀ ਆਪਣੇ ਕੋਲੇ ਹਾਂ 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 ਕਿਉਂ ਬਾਈਆਂ ਭਰਾਵਾਂ ਦੇ ਵਿੱਚ ਕਮੈਂਟ ਸੀਗੇ ਵੀ ਯਾਰ ਕੋਈ ਅ, ਆਏ ਆ ਫਲਾਨਾ ਗਾ ਬਾਈ ਬਿਲਕੁਲ ਨਹੀਂ।
15 16 ਤੇ ਨਾ ਅਹ ਠੀਕ ਆ। ਹਜੇ ਦੰਦੋਂ ਵੀ ਦੋ ਦੋ ਹੀ ਦੋ ਹੀ ਦੰਦਾਂ ਤੇ ਸੀ ਵੀ ਕੋਈ ਵੀਡੀਓ ਨਹੀਂ ਆਈ ਚਬਾਈ ਦੀ ਜਾਂ ਆਈ ਹੈ ਹਾਂ
ਹਾਂ ਹਾਂ ਹਾਂ ਹਾਂ ਵੀਡੀਓ ਨਹੀਂ ਪਰ ਹੁਣ ਦੇਖਦੇ ਆਪਾਂ ਲਾਈਵ ਚ ਬਾਈ ਕਰਾਵਾਂਗੇ ਉਹਦੀ।
ਠੀਕ ਆ, ਠੀਕ ਆ ਠੀਕ
ਭਾਵੇਂ 4 ਮਹੀਨੇ ਹੋ ਗਏ ਜਦੋਂ ਹੁਣ ਵੀ ਭਰਾਵਾਂ ਭਰਾਵਾਂ ਦੀ ਮੰਗ ਵਾਲੀ ਸੀਗੀ।
ਹਾਂ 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 ਹਾਂ।
ਤੇ ਅ, ਵੀ ਉਹ ਵੈਸੇ ਕੋਈ ਉਹ ਨਹੀਂਗਾ ਐਵੇਂ ਅਗਲਾ ਫਰਾਡ ਵਿੱਚ ਮਾੜੇ ਕੋਈ ਭ- ਭਕਾਈ ਮਾਰੀ ਜਾਂਦੇ ਆ।
ਹੂੰ ਹੂੰ।
ਬਹੁਤ ਵਧੀਆ ਨਾਲੇ ਹੋਰ ਆ ਬਾਈ ਜੀ ਕ- ਝੋਟੀ ਕੱਟੀ ਇੱਥੇ ਆ ਜਦੋਂ ਮਰਜ਼ੀ ਥਾਪੀ ਮਾਰ ਕੇ ਮਿਲਦੀ ਆ ਐਡੀ ਕੂਨੀ ਆਗੇ ਅਸੀਂ ਬੱਚਾ ਅਸੀਂ ਛੱਡਦੇ ਨਹੀਂ ਹੁਣ ਨਾ ਜੀ, ਨਾ।
ਠੀਕ ਹੈ। ਹੁਣ ਛੱਡਦੇ ਨਹੀਂ ਹੈਗੇ ਇਹਨੂੰ ਚੁੰਗਣੀ ਤੇ ਲਾਇਆ ਹੋਇਆ
ਨਾ ਚੁੰਗਣੀ ਤੇ ਹੁਣ ਜੇ ਚੁੰਗਣੀ ਤੇ ਪੀ ਲੈਂਦੀ ਆ ਇਹ ਤੂੰ ਪਰ ਫੀਡ ਤੇ ਲਈ ਵੀ ਆ।
ਹਾਂ ਹਾਂ। ਠੀਕ ਆ ਉਹ ਤਿਆਰ ਫਿਰ ਇਹ ਖਰਾਕ ਕਿੰਨੀ ਖਾਂਦੀ ਆ ਹੁਣ?
ਖੁਰਾਕ ਤਾਂ ਵੀਰੇ ਹੁਣ ਅ, ਜਿੰਨੇ ਆਪਣਾ ਦੋਨੇ ਟਾਈਮ ਹੀ ਪਾਉਣਾ ਹੁੰਦੇ ਆ ਕਿ ਦੋ ਦੋ ਤਿੰਨ ਕਿਲੋ ਫੀਡ ਖਾਂਦੀ ਆ ਹੁਣ ਹਾਂਜੀ, ਹਾਂ ਹੈ ਇਹਨੂੰ ਫੀਡ ਕਾਰਗਲ ਦੀ ਹਾਂ ਆਪਾਂ ਬਾਈ ਪਹਿਲਾਂ ਤੋਂ ਹੀ ਕਾਰਗਲ ਦੀ ਬਦਲ ਵਰਤੀ ਆ।
ਹੂੰ ਦੋ ਤਿੰਨ ਕਿਲੋ ਫੀਡ ਖਾਂਦੀ ਆ ਫੀਡ ਕਿਹੜੀ ਪਾਉਂਦੇ ਹੋ ਫਿਰ? ਫੀਡ ਕਾਰਗਿਲ ਦੀ? ਠੀਕ ਹੈ ਤੇ ਕਾਰਗਿਲ ਦੀ ਫੀਡ ਪਾ ਕੇ ਹੁਣ ਬਾਈ ਵਧੀਆ ਗਰੋਥ ਹੈ ਇਹਦੀ ਤੇ ਬਾਕੀ ਸੀਮਨ ਹੋਰ ਕਿਹੜੀਆਂ ਮੱਝਾਂ ਤੇ ਯੂਜ਼ ਕੀਤਾ ਤੁਸੀਂ ਜ਼ਿਆਦੇ ਆਹ ਸਾਲ?
ਹਾਂਜੀ, ਹਾਂ। ਹਾਂ ਹਾਂ ਬਹੁਤ ਆਹ ਸਾਲ ਬਾਈ ਜੀ ਅਸੀਂ ਤਾਂ ਡੋਡੀ ਉਹ ਕਰਿਆ ਸੀਗਾ ਇਹਦੀ ਮ, ਆਪਣਾ ਜਿਹੜੀ ਝੋਟੀ ਦੀ ਮਾਂ ਸੀ ਉਹਦੇ ਇੱਕ ਦੀ ਭੀਮ ਦਾ ਵਰਤਿਆ ਸੀ ਹਾਂ ਉਹਦਾ ਕੱਟਾ ਸੀਗਾ ਬਾਕੀ ਬਾਈ ਜੀ ਇਹ ਪਹਿਲਾਂ ਅ, ਕੋਰੜੇ ਮੇਲੇ ਦੀ ਚੈਂਪੀਅਨ ਆ।
ਹਾਂ। ਭੀਮ ਦਾ ਹਾਂ। ਕੋਲਡ ਮੇਲਾ ਜਿਹੜਾ ਹੋ ਕੇ ਹਟਿਆ ਹੋਣਾ ਉੱਥੇ
ਹਾਂਜੀ ਹਾਂ ਉੱਥੇ ਹਾਂ ਉੱਥੇ ਪਹਿਲੇ ਨੰਬਰ ਤੇ ਸੀਗੀ ਜੀ।
ਠੀਕ ਹੈ ਇੱਥੇ ਦੂਜੇ ਨੰਬਰ ਤੇ ਆ ਗਿਆ ਨਾ।
ਹਾਂ। ਹਾਂ ਇੱਥੇ ਦੂਜੇ ਤੇ ਹੀ ਆ।
ਹੂੰ।
ਤੇ ਅ, ਕੱਟ- ਅ, ਕੱਟਾ ਉਹ ਆਪਣਾ ਉੱਥੇ ਅ, ਆਪਣਾ ਦੂਜੇ ਤੇ ਸੀਗਾ।
ਦੂਜੇ ਤੇ ਸੀ ਇੱਥੇ ਕੱਟਾ?
ਹਾਂ। ਹਾਂਜੀ ਇੱਥੇ ਕੱਟੇ ਦਾ ਚ ਮੁਕਾਬਲੇ ਚੱਲੀ ਜਾਂਦੇ ਆ ਹਾਂ ਤੇ ਜਿਹੜੀ ਉਹਦੀ ਭੈਣ ਆਗੀ ਉਹ ਵੀ ਇੱਥੇ ਅ, ਆਪਣਾ ਉਹ ਨੌਵੇਂ ਤੇ ਆਈ ਆ ਜੀ।
ਇੱਥੇ ਚੱਲੀ ਜਾਂਦੇ ਆ ਹਜੇ ਹਾਂ। ਉਹ ਨੌਵੇਂ ਤੇ ਆਈ ਆ।
ਹਾਂਜੀ ਉਹ ਪਰਸੋਂ ਖੀਰੀਆਂ ਚ।
ਖੀਰੀਆਂ 'ਚ।
ਕਿੰਨਾ ਮੁੱਲ ਲੱਗ ਗਿਆ ਸੀਗਾ?
ਇਹਦੇ ਮਾਂ ਦਾ ਬਾਈ ਜੀ 16 ਲੱਖ ਰੁਪਇਆ ਲੱਗ ਗਿਆ ਸੀ।
16 ਲੱਖ ਲੱਗੇ
ਆ, ਇਸੇ ਸਾਲ ਬਾਈ ਜੀ ਹਾਂ ਪਿਛਲੇ ਸਾਲ। ਉਹ ਬਾਈ ਜੀ ਚੜਕ ਮੇਲੇ ਦੀ ਚੈਂਪੀਅਨ ਆ।
ਪਿਛਲੇ ਸਾਲ
ਹਾਂ ਦੋ ਦੰਦ ਚ ਆ, ਖੀਰੀਆਂ ਚ ਇੱਥੇ ਸੀ।
ਉਹ ਆਲ ਮੇਲਿਆਂ ਦੀ ਚੈਂਪੀਅਨ ਕਰਤੀ ਸੀਗੀ।
ਹਾਂ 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 ਹਾਂਜੀ ਹਾਂਜੀ ਹਾਂ
ਹੂੰ ਠੀਕ ਆ। ਲਓ ਬਈ ਆਹ ਦੇਖੋ ਬਾਈਆਂ ਦਾ ਸ਼ੌਂਕ ਹੈ ਨਾ। ਤੇ ਬਾਕੀ ਅ, ਤੇ ਹੋਰ ਜਾਨਵਰ ਤਿਆਰ ਕਰ ਲਏ?
ਹਾਂ ਹਾਂ ਬਾਈ ਜੀ ਹਾਂ ਬਸ ਤਿਆਰ ਕਰੀ ਜਾਂਦੇ ਹੈਗੇ ਜਿਵੇਂ ਜਿਵੇਂ ਹੁਣ।
ਹੈਂ? ਹਾਂ ਇੱਕ ਆਪਣੀ ਸਾਹੀਵਾਲ ਦੀ ਬੱਸੀ ਆਈ ਆ ਹਾਂ ਹਾਂ ਉਹ ਪਹਿਲੇ ਤੇ ਆਈ ਆ ਇੱਥੇ ਹਾਂ ਉਹ ਪਿੰਡ ਵਾਗੀ ਹਾਂ ਉਹ ਵੀ ਪਹਿਲੇ ਤੇ ਆਈ ਸੀਗੀ ਉਹ 45 ਦਿਨਾਂ ਕਿੱਥੋਂ ਜੀ ਉਹ 45 ਦਿਨਾਂ ਦੀ ਸੀਗੀ ਹਾਂਜੀ ਹਾਂ
ਅੱਛਾ, ਸਾਹੀਵਾਲ ਦੀ ਬੱਸੀ ਵੀ ਲੈ ਕੇ ਆਏ ਸੀ। ਉਹ ਤਾਂ ਪਿੰਡ ਬਾਗੀ ਹੈ ਨਾ? ਠੀਕ ਹੈ। ਉਹ ਪਹਿਲੇ ਤੇ ਆਈ। ਪਿੱਥੋਂ ਪਿੱਥੋਂ ਪਿੰਡ ਆ। ਉਹ 45 ਦਿਨਾਂ ਦੀ ਸੀ। ਠੀਕ ਹੈ, ਤਾਂ ਆਉਣ ਵਾਲੇ ਟਾਈਮ 'ਚ ਬਈ ਇਹ ਤੋਂ ਵੀ ਉਮੀਦਾਂ ਪੂਰੀਆਂ ਨੇ ਹਨਾ?
ਬਾਈ ਜੀ ਬਹੁਤ ਵਧੀਆ ਪਰਮਾਤਮਾ ਸੁੱਖ ਰੱਖੇ ਅਮ ਸਾਰਾ ਜਣੀ ਅਮ, ਇਹਦੀ ਮਾਨੋ ਵੀ ਅਮ, ਸਿਰਾ ਬਣਾ ਦਿਆਂਗੇ ਹਾਂ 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 ਬਾਈ ਬਾਪ ਵੀ ਬਹੁਤ ਸਾਰਾ ਬਹੁਤ ਵਧੀਆ ਹਾਂ ਜੀ ਦੁੱਧ ਵਾਲੀ ਲੈਣ ਆ ਗਈ ਵਧੀਆ ਤੇ ਬਾਕੀ ਹੁਣ ਤੁਹਾਨੂੰ ਦ- ਆਪਣੀ ਪਤਾ ਆਪ ਹੀ ਪਤਾ ਦਿਸਦਾਗਾ ਤੇ ਕੋਈ ਉਹ ਨਹੀਂ ਬਾਕੀ ਇਹ ਮੇਰੇ ਇੰਨੇ ਸਿਆਣੇ ਹੈਗੇ ਜੇ ਮੈਂ ਹੁਣ ਕਹਦੇ ਵੀ ਪੁੱਤ ਇੱਥੇ ਬਹਿ ਜਾ ਇੱਥੇ ਬਹਿ ਗਈ
ਹੂੰ। ਉੱਤੋਂ ਦੀ ਹੋਊਗੀ। ਠੀਕ ਆ। ਬਾਕੀ ਸਾਰੀ ਦੁੱਧ ਵਾਲੀ ਲਾਈਨ ਆ ਗਈ ਇਹ। ਹੂੰ। ਹਾਂ ਹਾਂ ਹਾਂ। ਹਾਂ ਚ ਉਹ ਬਹਾ ਕੇ ਦਿਖਾ ਯਾਰ ਭਾਈ ਬਣ ਕੇ। ਅਸੀਂ ਤੇਰੀ ਰੀਲ ਦੇਖੀ ਸੀ।
ਉਹ ਉੱਥੇ ਦਿਖਾ ਦੇਂਗੇ ਵੀਰੇ ਹੁਣ ਇੱਥੇ ਨਾ ਥੋੜਾ ਮੇਲੇ ਦੇ ਵਿੱਚ ਡਰ ਜਾ ਪੈਂਦਾਗਾ ਤੇ ਹਾਂ ਉਹਦਾ ਕਰਕੇ ਵੀ ਕਈ ਵਾਰੀ ਉਪਰਾ ਕਰ ਜਾਂਦਾ ਉਹ।
ਅੱਛਾ, ਉੱਥੇ ਉੱਥੇ ਬਹਿ ਜੂਗੀ?
ਹਾਂ ਹਾਂ ਉੱਥੇ ਬਾਹ ਦੂੰ ਮੈਂ ਉੱਥੇ ਬਾਹ ਦਿਆਂਗੇ ਹਾਂ ਹਾਂ ਜੀ ਹਾਂ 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 ਉੱਥੇ ਆਪਣੀ ਦੂਜੀ ਝੋਟੀ ਵੀ ਆ ਜਿਹੜੀ ਦੀ ਅਹ, ਬਾਈ ਮਹਾਰਾਜ ਵਾਲੇ ਨੇ ਵੀਡੀਓ ਪਾਈ ਸੀ ਤੇ ਉਹ ਵੀ ਉੱਥੇ ਹੀ ਖੜੀ ਹੈਗੀ ਹਾਂਜੀ ਹਾਂਜੀ ਹਾਂ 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 ਬਾਈ ਜੀ, ਧੰਨਵਾਦ ਤੁਹਾਡਾ ਹਾਂ ਬਹੁਤ
ਠੀਕ ਆ, ਉੱਥੇ ਬਹਿ ਜੂ। ਲੈ ਵੀ ਉੱਥੇ ਤੁਹਾਨੂੰ ਸਾਊਂਡ ਲਾ ਕੇ ਦਿਖਾ ਦਾਂਗੇ ਹਨਾ। ਹਾਂ ਹਾਂ ਹਾਂ। ਅੱਛਾ, ਠੀਕ ਆ। ਲਓ ਠੀਕ ਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ ਤੇ ਤੁਹਾਨੂੰ ਵਧਾਈਆਂ ਵੀ ਤੁਹਾਡੀਆਂ ਜਿਹੜੀਆਂ ਕੱਟੀਆਂ ਚੈਂਪੀਅਨ ਬਣ ਰਹੀਆਂ ਨੇ ਹਨਾ। ਠੀਕ ਆ ਜੀ।
ਧੰਨ- ਧੰਨਵਾਦ।